ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਹ ਮੇਰੇ ਪਿੱਛੇ ਤੁਸੀਂ ਘਰ ਦੇਖ ਰਹੇ ਹੋ, ਥੋੜ੍ਹਾ ਤੁਸੀਂ ਘਰਾਂ ਨੂੰ ਵੇਖੋ। ਸਾਰੇ ਇਹ ਜਿਹੜੇ ਘਰ ਨੇ, ਘਰ ਤਾਂ ਬਹੁਤ ਸੋਹਣੇ ਆ, ਰੋਡ ਵੀ ਦੇਖੋ ਤੁਸੀਂ ਬੜੇ ਸੋਹਣੇ, ਹਨਾ? ਪਰ ਇਹ ਘਰਾਂ ਦੇ ਵਿੱਚ ਸਭ ਪਾਸੇ ਸ਼ਾਂਤੀ ਹੀ ਸ਼ਾਂਤੀ ਆ। ਹਾਲੇ ਤੁਸੀਂ ਦੇਖੋ ਵੀ ਕਿੱਡਾ ਦਿਨ ਚੜ੍ਹਿਆ ਹੋਇਆ ਹੈ ਨਾ, ਪਰ ਇਹ ਪੂਰੀ ਅੱਜ ਦਾ ਸਾਡੇ ਉੱਥੇ ਗਲੀਆਂ ਹੁੰਦੀਆਂ ਨੇ। ਆਹ ਦੇਖੋ, ਇਹ ਇਕੱਲੀ ਵਿਚਾਰੀ ਬਿੱਲੀ ਇਹੀ ਇੱਥੇ ਸੈਰ ਸਪਾਟਾ ਕਰ ਰਹੀ ਆ। ਬਾਕੀ ਚਾਰੋਂ ਤਰਫ ਸ਼ਾਂਤੀ ਆ, ਕੋਈ ਚਹਿਲ ਪਹਿਲ ਨਹੀਂ, ਸਭ ਆਪੋ ਆਪਣੇ ਘਰਾਂ ਦੇ ਵਿੱਚ ਆਰਾਮ ਫਰਮਾ ਰਹੇ ਨੇ। ਘਰਾਂ ਘਰਾਂ ਦੇ ਵਿੱਚ ਹੀ ਸਾਰੇ ਕੈਦ ਆ। ਅਸੀਂ ਕਹਿ ਸਕਦੇ ਹਾਂ ਵੀ ਇਹ ਇੱਕ ਤਰ੍ਹਾਂ ਦੇ ਨਾਲ ਇੱਕ ਮਿੱਠੀ ਜੇਲ੍ਹ ਆ। ਬਾਹਰ ਕਿਸੇ ਦੀ ਕੋਈ ਚਹਿਲ ਪਹਿਲ ਨਹੀਂ, ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿ ਰਹੇ ਆ। ਕੋਈ ਇੱਕ ਘਰ ਵਾਲਾ ਕਿਸੇ ਦੂਸਰੇ ਘਰ ਵਾਲੇ ਦੀ ਜਿਹੜੀ ਲਾਈਫ ਆ, ਜਿੱਦਾਂ ਆਂਢ ਗੁਆਂਢ ਜਿੱਦਾਂ ਹੁੰਦੇ ਆ ਨਾ, ਕੋਈ ਇੱਕ ਦੂਜੇ ਨੂੰ ਡਿਸਟਰਬ ਨਹੀਂ ਕਰਦਾ, ਕੋਈ ਇੰਟਰਫੇਅਰ ਨਹੀਂ ਕਰਦਾ ਕਿਸੇ ਦੀ ਲਾਈਫ ਦੇ ਵਿੱਚ ਵੀ। ਸੋ ਅਸੀਂ ਕਹਿੰਦੇ ਹਾਂ ਵੀ ਅਸੀਂ ਬਾਹਰਲੇ ਮੁਲਕਾਂ ਵਿੱਚ ਹੋਣਾ ਹੈ। ਬਾਹਰਲੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈ, ਉਹ ਸਾਨੂੰ ਚਾਰੋਂ ਤਰਫ ਸੁੰਨ ਸਨਾਟਾ ਜਿਹੜਾ ਹੈ, ਬਸ ਇਹੀ ਦੇਖਣ ਨੂੰ ਮਿਲਦਾ ਹੈ। ਜੋ ਸਾਡੇ ਪੰਜਾਬ ਦੀ ਰੌਣਕ ਆ, ਪੰਜਾਬ ਦੇ ਘਰਾਂ ਦੇ ਵਿੱਚ ਚਹਿਲ ਪਹਿਲ ਆ, ਉਹ ਇਸ ਤਰ੍ਹਾਂ ਕਿਤੇ ਵੀ ਆ, ਉਹ ਦੇਖਣ ਨੂੰ ਨਹੀਂ ਮਿਲੇਗੀ। ਸੋ ਇੱਕ ਛੋਟੀ ਜਿਹੀ video ਜਿਹੜੀ ਆ, ਉਹ ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ। ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ, ਸਮਝਦੇ ਹੋ ਵੀ ਬਾਹਰਲੇ ਮੁਲਕਾਂ ਵਿੱਚ ਬਸ ਇਹ ਸ਼ਾਂਤੀ ਆ। ਹਾਂ, ਤੁਸੀਂ ਸਿਟੀ ਸੈਂਟਰ ਜਾਓ, ਉੱਥੇ ਬੜਾ ਸ਼ੋਰ ਸ਼ਰਾਬਾ, ਬੜਾ ਰੌਲਾ ਰੱਪਾ ਹੁੰਦਾ, ਬਟ ਇੱਥੇ ਆਲੇ ਦੁਆਲੇ ਘਰਾਂ ਵਿੱਚ ਕੁਝ ਵੀ ਨਹੀਂ ਆ।